ਇੱਕ ਤਾਂ ਇਹ ਵਿਵਾਦ ਖੜ੍ਹਾ ਹੋ ਗਿਆ, ਵਿਰੋਧੀਆਂ ਨੇ ਘੇਰ ਲਿਆ ਸਰਕਾਰ ਨੂੰ, ਅਫਸਰਾਂ ਤੇ ਸਵਾਲ ਚੁੱਕ ਦਿੱਤੇ, ਤੇ ਨਾਲ ਇੱਕ ਗੱਲ ਹੋਰ ਕਰੀਏ ਕਿ ਜਿਹੜੀ ਬਾਹਰੋਂ ਵਿਵਾਦ ਤਾਂ ਦਿਖ ਗਿਆ, ਇੱਕ ਅੰਦਰ ਵੀ ਚੱਲ ਰਿਹਾ aam aadmi party ਦੇ, ਉਹ ਹੈ ਡਿਪਟੀ ਸੀਐਮ ਦੀ ਕੁਰਸੀ ਦਾ। ਦੋ ਬਣਨੇ ਆ, ਇੱਕ ਬਣਨਾ, ਕੌਣ ਬਣਨਾ, ਇਸ ਨੂੰ ਲੈ ਕੇ ਵੀ ਕਾਫੀ ਸੰਕੇਤ ਮਿਲੇ ਅਜੇ, ਕਿਉਂਕਿ ਮੁੱਖ ਮੰਤਰੀ ਜਦੋਂ ਨਹੀਂ ਸੀ ਜਾ ਰਹੇ, ਖਦਸ਼ਾ ਸੀ ਕਿ ਨਹੀਂ ਪਹੁੰਚ ਪਾਉਣਗੇ ਕਿਉਂਕਿ ਸਿਹਤ ਵਿਗੜੀ ਹੋਈ ਹੈ, ਉਦੋਂ ਨਾਮ ਚਲਾਇਆ ਗਿਆ ਖਬਰਾਂ ਦੇ ਵਿੱਚ ਕਿ ਹਰਪਾਲ ਚੀਮਾ ਸੰਬੋਧਨ ਕਰਨਗੇ, ਹੋਰ ਮੰਤਰੀ ਕਰਨਗੇ, ਪਰ ਅੱਜ ਉਹ ਦਿਖੇ ਨਹੀਂ ਕਿਤੇ ਭਾਸ਼ਣ ਦਿੰਦਿਆਂ ਹੋਇਆਂ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਸਰਕਾਰ 'ਚ ਜਾਂ aam aadmi party ਤੇ ਸਭ ਕੁਝ ਸਹੀ ਨਹੀਂ ਚੱਲ ਰਿਹਾ ਹੈਗਾ। ਪੋਲੀਟੀਕਲ ਤੌਰ ਤੇ ਬਿਲਕੁਲ ਸਹੀ ਨਹੀਂ ਚੱਲ। ਇੱਕ ਤੇ ਬਹੁਤ ਜ਼ਿਆਦਾ ਗੈਪ ਆ, ਠੀਕ ਹੈ, ਦਿੱਲੀ ਵਾਲਿਆਂ ਦਾ ਬਹੁਤ ਜ਼ਿਆਦਾ ਕਬਜ਼ਾ, ਦਿੱਲੀ ਵਾਲਿਆਂ ਦੇ ਸਿਰ ਤੇ ਹੀ ਜਿਹੜੀ ਆ ਉਹੀ ਉਹਨਾਂ ਦੇ ਫੈਸਲੇ ਪੰਜਾਬ 'ਚ ਲਾਗੂ ਕੀਤੇ ਜਾ ਰਹੇ ਹੈਗੇ ਨੇ ਔਰ ਲੋਕਾਂ ਨੂੰ ਬਹੁਤ ਚੁੱਭਦੇ ਹੈਗੇ ਨੇ। ਹੁਣ ਸਭ ਤੋਂ ਵੱਡਾ ਜਿਹੜਾ ਡਿਪਟੀ ਸੀਐਮ ਦੋ ਆ, ਦੋ ਬਣਾਉਣੇ ਹੈਗੇ ਨੇ। ਇੱਕ ਤੇ ਸਹਿਮਤੀ ਬਣੀ ਪਈ ਆ, ਉਹ ਵੱਟ ਤੇ ਹੀ ਆ। ਹਾਲਾਂਕਿ ਇਹ ਵੀ ਚਰਚਾ ਹੈ, ਇੱਕ ਤੇ ਸੂਬਾ ਪ੍ਰਧਾਨ ਅਮਨ ਅਰੋੜਾ, ਇੱਕ ਹੈਗਾ ਸੰਜੀਵ ਅਰੋੜਾ। ਇੱਕ ਅਰੋੜੇ ਕੋਲ ਬਹੁਤ ਜ਼ਿਆਦਾ ਪਾਵਰ ਨੇ, ਉਹ ਪਾਵਰਫੁਲ ਮੰਤਰੀ ਨੇ ਸੰਜੀਵ ਅਰੋੜਾ। ਅਮਨ ਅਰੋੜਾ ਤੋਂ ਪਾਰਟੀ ਚੋਂ ਪਿੱਛੋਂ ਆਇਆ ਤੇ ਅਹੁਦੇ ਉਹਦੇ ਕੋਲ ਚਾਰ ਨੇ, ਚਾਰੇ ਮਹੱਤਵਪੂਰਨ ਨੇ ਤੇ ਅਗਲਾ ਡਿਪਟੀ ਸੀਐਮ ਬਣਿਆ ਪਿਆ। ਇੱਕ ਅਮਨ ਅਰੋੜਾ ਜਿਹੜਾ ਪਾਰਟੀ ਵਾਸਤੇ ਪਿੱਛੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਿਹਾ ਹੈਗਾ, ਉਹਦੇ ਕੋਲ ਕੋਈ ਮਹਿਕਮਾ ਵੀ, ਮਹਿਕਮਾ ਹੈਗਾ ਬੜਾ ਹਲਕਾ ਜਿਹਾ ਮਹਿਕਮਾ। ਹੁਣ ਚਰਚਾ aam aadmi party ਵੀ ਇੱਕ ਅਮਨ ਅਰੋੜਾ ਜਿਹਦੇ ਕੋਲ ਬਹੁਤ ਪਾਵਰ ਆ, ਦੂਜਾ ਅਰੋੜਾ ਜਿਹੜਾ ਪਾਵਰਲੈਸ ਆ, ਜਦ ਕਿ ਪਾਰਟੀ ਪ੍ਰਧਾਨ ਉਹ ਆ। ਇੱਕ ਤੇ ਇਹ ਚੱਲ ਰਿਹਾ ਪਾਰਟੀ ਦੇ ਵਿੱਚ। ਦੂਜਾ ਸਵਾਲ ਆ ਗਿਆ ਕਿ ਡਿਪਟੀ ਸੀਐਮ ਦੋ ਬਣਾਉਣੇ, ਇੱਕ ਐਸਸੀ ਭਾਈਚਾਰੇ ਚੋਂ, ਇੱਕ ਹਿੰਦੂ ਭਾਈਚਾਰੇ ਚੋਂ। ਹਿੰਦੂ ਭਾਈਚਾਰੇ 'ਚ ਚਰਚਾ ਹੀ ਹੈ ਕਿ ਸੰਜੀਵ ਅਰੋੜਾ ਹੀ ਬਣਨਗੇ ਡਿਪਟੀ ਸੀਐਮ। ਉਹ ਦਿੱਲੀ ਵਾਲੇ ਹਾਂ ਕੀਤੀ ਹੋਈ ਆ, ਰੈਡੀ ਆ, ਉਸੇ ਮੁੱਖ ਮੰਤਰੀ bhagwant mann ਨੇ ਵੀ ਮੋਹਰ ਲਾਈ ਹੋਈ ਆ। ਜਿਹੜਾ ਐਸਸੀ ਭਾਈਚਾਰੇ ਚੋਂ ਡਿਪਟੀ ਸੀਐਮ ਦਾ ਰੌਲਾ, ਉਸ ਤੇ ਗਰਾਰੀ ਫਸੀ ਹੋਈ ਆ ਦਿੱਲੀ ਵਾਲਿਆਂ ਦੀ ਵੀ ਤੇ ਮੁੱਖ ਮੰਤਰੀ bhagwant mann ਸਾਹਿਬ ਦੀ ਵੀ। ਹੁਣ ਸਭ ਤੋਂ ਵੱਡੀ ਗੱਲ, ਗਰਾਰੀ ਜਿਹੜੀ ਫਸੀ ਹੋਈ ਆ ਅੱਜ ਇਸ ਗੱਲ ਤੋਂ ਸਾਬਤ ਹੋ ਜਾਂਦੀ ਜਿਹੜਾ ਤੁਸੀਂ ਸਵਾਲ ਕੀਤਾ ਹੈਗਾ ਕਿ ਜਦੋਂ ਅੱਜ ਪੂਰੇ ਪੰਜਾਬ ਨੂੰ ਪਤਾ ਸੀ ਕਿ ਮੁੱਖ ਮੰਤਰੀ ਅੱਜ ਉਸ ਰੈਲੀ ਦੇ ਵਿੱਚ ਨਹੀਂ ਜਾਣਗੇ, ਕਿਉਂਕਿ ਅੱਜ ਦੋ ਪ੍ਰੋਗਰਾਮ ਸੀ, ਪਹਿਲਾਂ ਰੈਲੀ, ਫਿਰ ਇਹਨਾਂ ਦੀ ਵਿਧਾਇਕ ਦਲ ਦੀ ਮੀਟਿੰਗ। ਹੁਣ ਪਹਿਲੀ ਰੈਲੀ ਦੇ ਇਹ ਸੀ ਕਿ ਪਹਿਲੇ ਪ੍ਰੋਗਰਾਮ 'ਚ ਮੁੱਖ ਮੰਤਰੀ bhagwant mann ਸਾਹਿਬ ਨਹੀਂ ਜਾਣਗੇ ਕਿ ਉਹ ਹਸਪੀਟਲ ਦੇ ਵਿੱਚ ਦਾਖਲ ਨੇ, ਜੇਰੇ ਇਲਾਜ ਨੇ। ਤੇ aam aadmi party ਤੇ ਸਰਕਾਰ ਨੇ ਮੈਸੇਜ ਚਲੇ ਗਏ ਕਿ ਅੱਜ ਦੀ ਰੈਲੀ ਨੂੰ ਕੌਣ ਸੰਬੋਧਨ ਕਰਨਗੇ? ਹਰਪਾਲ ਸਿੰਘ ਚੀਮਾ ਸਾਹਿਬ ਜੋ ਪੰਜਾਬ ਦੇ ਵਿੱਤ ਮੰਤਰੀ ਨੇ, ਦੂਜੇ ਮਨੀਸ਼ ਸਿਸੋਦੀਆ ਸਾਹਿਬ ਤੇ ਡਾਕਟਰ ਬਲਬੀਰ ਸਿੰਘ ਤੇ arvind kejriwal ਸਾਹਿਬ। ਹੁਣ ਚਾਰ ਜਾਣੇ ਨੇ ਸੰਬੋਧਨ ਕਰਨਾ ਨਾ, ਫਿਰ ਅਚਾਨਕ ਮੈਸੇਜ ਸੋਸ਼ਲ ਮੀਡੀਆ ਤੇ ਮੁੱਖ ਮੰਤਰੀ bhagwant mann ਸਾਹਿਬ ਦਾ ਕਿ ਅੱਜ aam aadmi party ਦੀ ਰੈਲੀ ਹੈ ਤੇ ਆਓ ਮਿਲਦੇ ਹਾਂ ਆਪਾਂ ਉੱਥੇ। ਹੁਣ ਜਦੋਂ ਮੁੱਖ ਮੰਤਰੀ bhagwant mann ਸਾਹਿਬ ਉੱਥੇ ਚਲੇ ਜਾਂਦੇ ਨੇ ਤੇ ਸਟੇਜ ਤੇ ਹਰਪਾਲ ਸਿੰਘ ਚੀਮਾ ਨੂੰ ਨਹੀਂ ਬੁਲਾਇਆ ਜਾਂਦਾ ਹੈਗਾ, ਉਹਨਾਂ ਦਾ ਭਾਸ਼ਣ ਵਾਲੀ ਸੂਚੀ ਚੋਂ ਨਾਮ ਕੱਟ ਦਿੱਤਾ ਜਾਂਦਾ। ਹਾਲਾਂਕਿ ਹਰ ਪ੍ਰੋਗਰਾਮ ਦੇ ਵਿੱਚ ਨੰਬਰ 2 ਫਾਈਨਾਂਸ ਮਿਨਿਸਟਰ ਹੁੰਦਾ, ਉਹਨੂੰ ਬੁਲਾਇਆ ਜਾਂਦਾ। ਜਿੰਨੀਆਂ ਵੀ ਪਿਛਲੀਆਂ ਰੈਲੀਆਂ ਦੇਖ ਲਓ, ਪਿਛਲੀਆਂ ਸਰਕਾਰਾਂ ਦੇ ਮਨਪ੍ਰੀਤ ਸਿੰਘ ਬਾਦਲ ਹਰ ਸਟੇਜ ਤੇ ਬੋਲਦੇ ਰਹੇ ਹੈਗੇ ਨੇ। ਇੱਥੇ ਜਿੱਥੇ ਸੀਐਮ ਹੁੰਦੇ ਉੱਥੇ ਹਰਪਾਲ ਸਿੰਘ ਚੀਮਾ ਨਹੀਂ ਬੋਲਦੇ। ਅੱਜ ਦੀ ਰੈਲੀ ਵਿੱਚ ਵੀ ਅੱਜ ਹਰਪਾਲ ਸਿੰਘ ਚੀਮਾ ਪਹਿਲਾਂ ਵੀ ਘੱਟ ਬੋਲਦੇ, ਮੌਕਾ ਨਹੀਂ ਮਿਲਦਾ ਰਿਹਾ, ਜਾਂ ਅੱਜ ਤੇ ਬਿਲਕੁਲ ਉਹਨਾਂ ਨੂੰ ਨਜ਼ਰਅੰਦਾਜ਼ ਕਰ ਦਿੱਤਾ ਗਿਆ। ਜਦ ਕਿ aam aadmi party ਨੇ ਜਿਹੜਾ ਸਵੇਰੇ ਮੀਡੀਆ ਨੂੰ ਜਾਣਕਾਰੀ ਦਿੱਤੀ ਜਾਂ ਵੱਖ-ਵੱਖ ਚੈਨਲਾਂ ਤੇ ਚੱਲ ਪਿਆ ਕਿ ਮੁੱਖ ਮੰਤਰੀ ਨਹੀਂ ਆ ਰਹੇ ਤੇ ਅੱਜ ਇਸ ਰੈਲੀ ਨੂੰ ਆ ਆ ਲੋਕ ਜਿਹੜੇ ਸੰਬੋਧਨ ਕਰਨਗੇ, ਫਿਰ ਮੁੱਖ ਮੰਤਰੀ bhagwant mann ਸਾਹਿਬ ਪਹੁੰਚ ਜਾਂਦੇ ਨੇ, ਹਰਪਾਲ ਸਿੰਘ ਚੀਮਾ ਸਾਹਿਬ ਨਹੀਂ ਬੋਲਦੇ। ਬੋਲਦੇ ਕੌਣ ਨੇ ਉੱਤੇ? ਪਹਿਲਾਂ ਡਾਕਟਰ ਬਲਬੀਰ ਸਿੰਘ, ਫਿਰ ਚੀਫ ਸੈਕਟਰੀ, ਫਿਰ DGP, ਫਿਰ ਮਨੀਸ਼ ਸਿਸੋਦੀਆ, ਫਿਰ arvind kejriwal ਸਾਹਿਬ, ਫਿਰ ਮੁੱਖ ਮੰਤਰੀ bhagwant mann ਸਾਹਿਬ। ਹੁਣ ਹਰਪਾਲ ਸਿੰਘ ਚੀਮਾ ਨੂੰ ਲੈ ਕੇ ਹੀ ਰੇੜਕਾ ਚੱਲ ਰਿਹਾ ਹੈਗਾ ਕਿ ਇੱਕ ਐਸਸੀ ਭਾਈਚਾਰੇ ਚੋਂ ਡਿਪਟੀ ਸੀਐਮ ਬਣਾਉਣਾ ਹੈਗਾ। ਹੁਣ ਐਸਸੀ ਭਾਈਚਾਰੇ ਚੋਂ ਤਿੰਨ ਨਾਮ ਚੱਲ ਰਹੇ ਨੇ। Number 1 Harpal Singh Cheema, number 2 doctor Baljit Kaur, number 3 doctor Ravjot Singh. ਹੁਣ ਦਿੱਲੀ ਵਾਲੇ ਕਹਿੰਦੇ ਕਿ ਹਰਪਾਲ ਸਿੰਘ ਚੀਮਾ ਨੂੰ ਬਣਾਇਆ ਜਾਵੇ। ਹਰਪਾਲ ਸਿੰਘ ਚੀਮਾ ਹੁਣ ਵੀ ਆਪਣੇ ਆਪ ਨੂੰ ਟਰਬਲ ਸ਼ੂਟਰ ਦੇ ਤੌਰ ਤੇ ਪੇਸ਼ ਕਰਨ ਤੇ ਲੱਗੇ ਹੋਏ ਨੇ। ਉਹ ਦਿੱਲੀ ਵਾਲਿਆਂ ਦੀ ਗੁੱਡ ਬੁੱਕ ਦੇ ਵਿੱਚ ਆ, ਕਿਉਂਕਿ ਦਿੱਲੀ ਵਾਲਿਆਂ ਦਾ ਕੋਈ ਵੀ ਕੰਮ ਉਹ ਨਾ ਨਹੀਂ ਕਰਦੇ ਹੈਗੇ। ਹੁਣ ਦੂਜੇ ਪਾਸੇ ਸ਼ਰੀਕਾ ਮੁੱਖ ਮੰਤਰੀ bhagwant mann ਸਾਹਿਬ ਦਾ। ਮੁੱਖ ਮੰਤਰੀ bhagwant mann ਦਾ ਦੋ ਬੰਦਿਆਂ ਦੇ ਨਾਲ ਸਭ ਤੋਂ ਵੱਡਾ ਪਾਰਟੀ ਦੇ ਵਿੱਚ ਸ਼ਰੀਕਾ, ਇੱਕ ਹਰਪਾਲ ਸਿੰਘ ਚੀਮਾ, ਦੂਜਾ ਅਮਨ ਅਰੋੜਾ। ਨਾ ਤੇ ਉਹ ਅਮਨ ਅਰੋੜਾ ਨੂੰ ਡਿਪਟੀ ਸੀਐਮ ਬਣਾਉਣ ਦੇ ਹੱਕ 'ਚ ਹੋਣਗੇ, ਨਾ ਹਰਪਾਲ ਸਿੰਘ ਚੀਮਾ ਨੂੰ ਡਿਪਟੀ ਸੀਐਮ ਹੱਕ ਦੇ ਬਣਾਉਣ। ਵੈਸੇ ਵੀ ਕਾਨੂੰਨੀ ਤੌਰ ਤੇ ਕਹਿ ਲਓ ਜਾਂ ਸਿਧਾਂਤਕ ਤੌਰ ਤੇ ਸੰਗਰੂਰ ਦੇ ਵਿੱਚ ਪਹਿਲਾਂ ਹੀ ਬਹੁਤ ਪਾਵਰਾਂ ਨੇ। ਨਾ ਤੇ ਹਰਪਾਲ ਸਿੰਘ ਚੀਮਾ ਨੂੰ ਡਿਪਟੀ ਸੀਐਮ ਬਣਦਾ ਉੱਥੇ ਚੰਗਾ ਲੱਗਦਾ, ਨਾ ਹੀ ਅਮਨ ਅਰੋੜਾ, ਹਨਾ, ਕਿਉਂਕਿ ਜਦ ਉੱਥੇ ਹੀ ਸੀਐਮ ਆ, ਉੱਥੇ ਹੀ ਫਾਈਨਾਂਸ ਮਿਨਿਸਟਰ ਨੇ, ਉੱਥੇ ਪਾਰਟੀ ਪ੍ਰਧਾਨ ਨੇ, ਤੇ ਜੇ ਉਸੇ ਜ਼ਿਲ੍ਹੇ ਨੂੰ ਇੱਕ ਡਿਪਟੀ ਸੀਐਮ ਹੀ ਦੇ ਦਿੱਤਾ, ਫਿਰ ਦੁਆਬੇ ਦੇ ਲੋਕ ਕੀ ਕਹਿਣਗੇ, ਮਾਝੇ ਦੇ ਲੋਕ ਕੀ ਕਹਿਣਗੇ, ਤੇ ਬਾਕੀ ਫਿਰੋਜ਼ਪੁਰ ਤੋਂ ਲੈ ਕੇ ਤੇ ਬਠਿੰਡੇ ਤੱਕ ਲੋਕ ਕੀ ਕਹਿਣਗੇ। ਹੁਣ ਉਸ ਚੱਕਰ ਦੇ ਵਿੱਚ ਦਿੱਲੀ ਵਾਲਿਆਂ ਦੀ ਚੁਆਇਸ ਹਰਪਾਲ ਸਿੰਘ ਚੀਮਾ, ਮੁੱਖ ਮੰਤਰੀ bhagwant mann ਦੀ ਚੁਆਇਸ ਡਾਕਟਰ ਬਲਜੀਤ ਕੌਰ ਔਰ ਜਾਂ ਰਵਜੋਤ। ਹੁਣ ਡਾਕਟਰ ਬਲਜੀਤ ਕੌਰ ਜਿਹੜਾ ਵਾ aam aadmi party ਦੀ ਸਰਕਾਰ ਦੇ ਵਿੱਚ ਸਭ ਤੋਂ ਇੱਕ ਨਫੀਸ ਕਿਸਮ ਦੀ ਔਰਤ ਮੰਨੀ ਜਾਂਦੇ ਨੇ, ਮਿਹਨਤੀ ਮੰਨੇ ਜਾਂਦੇ ਹੈਗੇ ਨੇ, ਔਰ ਉਹਨਾਂ ਦੇ ਇੱਕ ਆਪਣੀ ਇੱਕ ਲੈਗਸੀ ਵੀ ਹੈ ਪਾਰਟੀ ਦੇ ਵਿੱਚ, ਉਹਦੇ ਫਾਦਰ ਨੇ ਵੀ ਕੰਮ ਕੀਤਾ, ਖੁਦ ਵੀ ਕਰੇ। ਕੋਈ ਹਾਲੇ ਤੱਕ ਉਸ 'ਤੇ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਨਹੀਂ ਹੋ ਰਹੇ ਜਿਹੜੇ ਬਾਕੀਆਂ ਦੇ ਨੇ। ਬਾਕੀਆਂ ਦੇ ਵਿਧਾਨ ਸਭਾ 'ਚ ਲੈ ਕੇ ਸਵਾਲ ਵੀ ਵਿਰੋਧੀਆਂ ਨੇ ਉਠਾਏ ਨੇ, ਵੀ ਕਿੱਥੋਂ ਕੀ ਕਿਸੇ ਦਾ ਹਿਸਾਬ ਕਿਤਾਬ ਚੱਲਦਾ। ਲੇਕਿਨ ਅੱਜ ਤੱਕ ਬਾਕੀ ਮੰਤਰੀਆਂ ਤੇ ਬਹੁਤ ਰੌਲਾ ਪੈਂਦਾ, ਅਕਸਰ ਪੈਂਦਾ ਹੈਗਾ, ਇਸ ਤੇ ਨਹੀਂ ਪੈਂਦਾ ਹੈਗਾ। ਹੁਣ ਸਵਾਲ ਇਸ ਮਸਲੇ ਦੇ ਵਿੱਚ ਹੈ ਕਿ ਇਹਨਾਂ ਨੂੰ ਬਣਾਇਆ ਜਾ ਸਕਦਾ, ਹਰਪਾਲ ਸਿੰਘ ਚੀਮਾ ਨੂੰ ਜਾਂ ਫਿਰ ਡਾਕਟਰ ਬਲਜੀਤ ਕੌਰ ਜਾਂ ਡਾਕਟਰ ਰਵਜੋਤ ਨੂੰ, ਜਾਂ ਕੋਈ ਮਾਝੇ ਚੋਂ ਬਣਾਇਆ ਜਾ ਸਕਦਾ? ਕਿਉਂਕਿ ਸਵਾਲ ਇਹ ਜਿਹੜੀ ਚਰਚਾ ਚੱਲ ਰਹੀ ਹੈ ਹੁਣ, ਇਹ ਤੇ ਨੇ ਕਿ ਕਟਾਰੂ ਚੱਕ ਤੋਂ ਤੇ ਬਣਾ ਨਹੀਂ ਸਕਦੇ ਕਿ ਉਹਦਾ ਤੇ ਕਰੈਕਟਰ ਤੇ ਬੜੇ ਸਵਾਲ ਖੜੇ ਹੋ ਰਹੇ ਨੇ। ਹੁਣ ਬਣਾਉਣਾ ਇੱਕ ਐਸਸੀ ਭਾਈਚਾਰੇ ਚੋਂ, ਤੇ ਐਸਸੀ ਭਾਈਚਾਰੇ ਨੂੰ ਲੈ ਕੇ aam aadmi party ਨੇ ਲੋਕਾਂ ਦੇ ਨਾਲ ਪ੍ਰੋਮਿਸ ਕੀਤਾ ਹੈ, ਇਹ ਵੀ ਚਰਚਾ।
ਹਾਲਾਂਕਿ ਡਿਪਟੀ ਸੀਐਮ ਵਾਲੀ ਵੀ ਤਾਂ ਗਲਤ ਪਿਰਤ ਪਈ ਹੋਈ ਹੈ ਜਦੋਂ ਦੀ ਵੀ, ਉਹ ਵੀ ਕਿਹੜਾ ਸੰਵਿਧਾਨਕ ਅਹੁਦਾ, ਉਹ ਵੀ ਵੋਟ ਬੈਂਕ ਨੂੰ ਧਿਆਨ 'ਚ ਰੱਖ ਕੇ ਬਣਾਉਂਦੀਆਂ ਪਾਰਟੀਆਂ।
ਹਾਂ, ਕੋਈ ਸੰਵਿਧਾਨਕ ਅਹੁਦਾ ਤੇ ਹੈ ਨਹੀਂ ਆ। ਜਦੋਂ ਸਹੁੰ ਚੁਕਾਉਂਦਾ ਨਾ ਗਵਰਨਰ, ਉਹ ਇਹ ਕਹਿੰਦਾ ਕਿ ਮੈਂ ਫਲਾਨਾ ਸੋ ਫਲਾਨਾ ਸਟੇਟ ਦੇ, ਉਹ ਡਿਪਟੀ ਸੀਐਮ ਆਪ ਹੀ ਬੋਲ ਜਾਂਦਾ। ਜਿਹੜਾ ਸਾਡਾ ਸੰਵਿਧਾਨ ਦੇ ਵਿੱਚ ਡਿਪਟੀ ਸੀਐਮ ਦੀ ਕੋਈ ਪੋਸਟ ਨਹੀਂ ਹੈਗੀ। ਹੁਣ ਡਿਪਟੀ ਸੀਐਮ ਇੱਕ ਸੀਨੀਅਰਟੀ ਬਣ ਜਾਂਦੀ। ਮੰਨ ਲਓ ਆਪਾਂ ਹਰਪਾਲ ਸਿੰਘ ਚੀਮਾ ਜਾਂ ਡਾਕਟਰ ਬਲਜੀਤ ਕੌਰ ਦੀ ਗੱਲ ਕਰ ਲਓ, ਇੱਕ ਤਾਂ ਕਹਿਣ ਹੋਇਆ ਹਾਂ ਸੂਬੇ ਦਾ ਡਿਪਟੀ ਸੀਐਮ ਰਹਿ ਚੁੱਕਾ। ਹੁਣ ਤੱਕ ਡਿਪਟੀ ਸੀਐਮ ਕਿੰਨੇ ਰਹਿ ਚੁੱਕੇ ਨੇ? ਰਜਿੰਦਰ ਕੌਰ ਭੱਠਲ, ਸੁਖਬੀਰ ਸਿੰਘ ਬਾਦਲ, ਓਮ ਪ੍ਰਕਾਸ਼ ਸੋਨੀ, ਸੁਖਜਿੰਦਰ ਸਿੰਘ ਰੰਧਾਵਾ, ਚਾਰ ਹੀ ਰਹਿ ਚੁੱਕੇ। ਤੇ ਇਹ ਚਾਰਾਂ ਦੇ ਨਾਲ ਇੱਕ ਇਹਨਾਂ ਚ ਹੋ ਜੂ ਕਿ ਹਾਂ ਵੀ ਮੈਂ ਵੀ ਇੱਕ ਡਿਪਟੀ ਸੀਐਮ ਬਣ ਗਿਆ। ਮੰਨ ਲਓ ਹਰਪਾਲ ਸਿੰਘ ਚੀਮਾ ਜਾਂ ਬਲਜੀਤ ਕੌਰ, ਹਨਾ, ਇਹ ਸਾਰੇ ਸੁਖਬੀਰ ਸਿੰਘ ਬਾਦਲ ਦੇ ਬਰਾਬਰ ਆ ਜਾਣਗੇ। ਤੇ ਉਹ ਸੁਖਬੀਰ ਸਿੰਘ ਬਾਦਲ ਵੀ ਸੋਚੂਗਾ, ਯਾਰ ਮੇਰਾ ਪਿਓ ਪੰਜ ਵਾਰਾਂ ਮੁੱਖ ਮੰਤਰੀ ਰਿਹਾ, ਮੈਨੂੰ ਮੁੱਖ ਮੰਤਰੀ ਵੀ ਨਹੀਂ ਬਣਾ ਕੇ ਗਿਆ, ਤੇ ਦੇਖੋ ਮੈਂ ਡਿਪਟੀ ਸੀਐਮ ਬਣਿਆ ਰਿਹਾ। ਇੱਧਰ ਜਿਹੜੇ ਕੱਲ ਆਏ 5 ਸਾਲ ਦੀ ਸਿਆਸਤ ਦੇ ਵਿੱਚ, ਅਗਲੇ ਡਿਪਟੀ ਸੀਐਮ ਬਣ ਗਏ, ਤੇ ਇਹ ਵੀ ਕਹਿਣਗੇ ਅਸੀਂ ਵੀ ਡਿਪਟੀ ਸੀਐਮ। ਇੱਕ ਲੈਵਲ ਹੋ ਜਾਂਦਾ ਸੀਨੀਅਰਟੀ। ਕੱਲ ਨੂੰ ਹੋ ਸਕਦਾ ਹਾਂ ਇੱਕ ਸੀਨੀਅਰਟੀ ਬਣ ਜਾਂਦੀ ਕਿ ਕੱਲ ਨੂੰ ਜੇ ਮੁੱਖ ਮੰਤਰੀ ਹੋਣ ਤੇ ਅਗਲਾ ਕਹਿੰਦਾ ਮੈਂ ਤੇ ਡਿਪਟੀ ਸੀਐਮ ਵੀ ਰਹਿ ਚੁੱਕਾ ਨਾ। ਇਸ ਕਰਕੇ ਇੱਕ ਸੀਨੀਅਰਟੀ ਬਣ ਜਾਂਦੀ, ਇੱਕ ਰੁਤਬਾ ਬਣ ਜਾਂਦਾ, ਹੋਰ ਕੁਝ ਨਹੀਂ ਹੈ। ਓਨੀ ਤਨਖਾਹ ਮਿਲਣੀ ਹੈ, ਓਨੀ ਸਿਕਿਉਰਿਟੀ। ਹਾਂ, ਹੋ ਸਕਦਾ ਕਿ Z+ ਮਿਲ ਜੇ ਫਿਰ। ਅੱਜ ਕੱਲ੍ਹ ਦੇ ਲੁਧਿਆਣੇ ਬੜੀ ਚਰਚਾ ਚੱਲਦੀ ਹੈ, ਇੱਕ ਐਮਐਲਏ ਨੂੰ ਧਮਕੀ ਆਈ, ਫਿਰ ਦੂਜੇ ਨੂੰ ਵੀ ਆ ਗਈ। ਮੈਨੂੰ ਲੱਗਦਾ ਤੀਜੇ ਚੌਥੇ ਦਿਨ ਇੱਕ ਹੋਰ ਨੂੰ ਆ ਜਾਣੀ ਵੀ ਚਲੋ ਉਹਨੂੰ ਵੀ Z+ ਦੇ ਦਿਓ ਜਾਂ ਬੁਲਟ ਪ੍ਰੂਫ ਗੱਡੀਆਂ ਦੇ ਦਿਓ। ਇੱਥੇ ਹੋ ਸਕਦਾ ਕਿ ਡਿਪਟੀ ਸੀਐਮ ਬਣ ਕੇ ਚਲੋ Z+ commando ਯਾਰ ਵੱਧ ਜਾਣਗੇ, ਕਿਉਂਕਿ ਪੰਜਾਬੀ ਬਹੁਤ ਰੁਤਬੇ ਦੇ ਬਹੁਤ ਭੁੱਖੇ ਨੇ। ਸਾਇੰਸ ਸਟੇਟਸ ਨੇ ਸਾਨੂੰ ਮਾਰ ਲਿਆ ਵੀ ਜੇ ਸਾਡੇ ਕੋਲ 40 ਗਨਮੈਨ ਹੋਣਗੇ ਤੇ ਫੇਰ ਹੀ ਗੱਲ ਬਣਨੀ ਹੈਗੀ, ਨਹੀਂ ਤੇ ਨਹੀਂ ਬਣਨੀ ਹੈਗੀ ਨਾ। ਉਸ ਚੱਕਰ ਦੇ ਵਿੱਚ ਪਾਰਟੀ ਦੇ ਵਿੱਚ ਸਭ ਕੁਝ ਚੰਗਾ ਨਹੀਂ ਚੱਲਿਆ। ਇੱਕ ਤੇ ਡਿਪਟੀ ਸੀਐਮ ਦੋ, ਇੱਕ ਤੇ ਹਿੰਦੂ ਭਾਈਚਾਰੇ 'ਚ ਕਨਫਰਮ ਆ, ਉਸ ਤੇ ਕਿਸੇ ਨੂੰ ਕਿੰਤੂ ਪਰੰਤੂ ਨਹੀਂ ਹੈਗਾ। ਦੂਜਾ ਇਹ ਵਾਲਾ ਬਣਾਉਣਾ, ਇਹਨੂੰ ਬਣਾਉਣਾ, ਹਰਪਾਲ ਸਿੰਘ ਚੀਮੇ ਨੂੰ ਬਣਾਉਣਾ ਜਾਂ ਬਲਜੀਤ ਕੌਰ ਜਾਂ ਰਵਜੋਤ ਸਿੰਘ ਜਾਂ ਕੋਈ ਹੋਰ। ਤੇ ਇੱਕ ਇੱਕ ਅੱਧੇ ਮੰਤਰੀ ਦੀ ਵੀ ਛੁੱਟੀ ਹੋਣੀ ਆ। ਉਹ ਮੰਤਰੀ ਦੀ ਛੁੱਟੀ ਹੋਣੀ ਹੈ ਕਿ ਉਹ ਪਰਫਾਰਮੈਂਸ ਦੇ ਆਧਾਰ ਤੇ ਜਾਂ ਦਿੱਲੀ ਵਾਲਿਆਂ ਨੂੰ ਪਸੰਦ ਨਹੀਂ ਹੈ ਜਾਂ ਹੋਰ ਕਿਸੇ ਨੂੰ ਨਹੀਂ ਪਸੰਦ ਹੈਗਾ, ਤੇ ਫਿਰ ਉਹਨਾਂ ਚੋਂ ਕਿਹੜਾ ਬਣ ਸਕਦਾ? ਉਹਦੀ ਚਰਚਾ ਕਿ ਕੁਲਦੀਪ ਸਿੰਘ ਧਾਲੀਵਾਲ ਦੁਬਾਰਾ ਆ ਸਕਦੇ ਨੇ ਜਾਂ ਇੰਦਰਬੀਰ ਸਿੰਘ ਨਿੱਝਰ ਦੁਬਾਰਾ ਆ ਸਕਦੇ ਨੇ ਜਾਂ ਫਿਰ ਡਿੰਪੀ ਢਿੱਲੋਂ ਆ ਸਕਦੇ। ਉਹ ਵੀ ਚਰਚਾ ਕਿ ਮੰਤਰੀ ਮੰਡਲ ਦਾ ਵੀ ਬਦਲਾਅ ਹੋ ਰਿਹਾ, ਫੇਰ ਬਦਲ ਹੋ ਰਿਹਾ, ਮਹਿਕਮੇ ਵੀ ਬਦਲੇ ਜਾ ਸਕਦੇ ਔਰ ਡਿਪਟੀ ਸੀਐਮ ਵਾਲਾ ਵੀ ਰੌਲਾ ਹੈਗਾ। ਔਰ ਦੂਜਾ ਜਿਹੜਾ ਅੱਜ ਦਾ ਪ੍ਰੋਗਰਾਮ ਸੀ ਵਿਧਾਇਕ ਦਲ ਦੀ ਮੀਟਿੰਗ aam aadmi party. ਹੁਣ ਜਿਹੜੀ ਵਿਧਾਇਕ ਦਲ ਦੀ ਮੀਟਿੰਗ ਦੇ ਵਿੱਚ ਸਦਨ ਦਾ ਨੇਤਾ, ਵਿਧਾਇਕ ਦਲ ਦਾ ਨੇਤਾ ਕੌਣ ਹੈ ਇਸ ਟਾਈਮ?
bhagwant mann ਸਾਹਿਬ। ਹੁਣ ਜਦੋਂ ਰੈਲੀ ਖਤਮ ਹੁੰਦੀ ਆ ਤੇ ਕਿਉਂਕਿ ਪੰਗੇ ਤੇ ਚੱਲ ਰਹੇ ਨੇ ਡਿਪਟੀ ਸੀਐਮ ਦੇ ਰੌਲੇ ਨੂੰ ਲੈ ਕੇ, ਦੋ ਪ੍ਰੋਗਰਾਮ ਅੱਜ ਮਲੀਆਮੇਟ ਹੋ ਜਾਣੇ ਸੀ। ਚਲੋ ਹਿੰਮਤ ਕੀਤੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ, ਮੰਜੇ ਤੋਂ ਉੱਠੇ, ਟੀਕਾ ਲਵਾਇਆ ਹੋਊਗਾ, ਬਲੱਡ ਪ੍ਰੈਸ਼ਰ, ਸ਼ੂਗਰ, ਜਿੰਨੇ ਵੀ ਟੈਸਟ ਨਾਰਮਲ ਆਏ, ਨਹੀਂ ਤੇ ਘੱਟੋ ਘੱਟ ਸੀਐਮ 40-45 ਮਿੰਟ ਬੋਲਣ ਤੋਂ ਬਾਅਦ ਉਹਨਾਂ ਦਾ ਗਲਾ ਠੀਕ ਹੁੰਦਾ, ਫਿਰ ਜਾ ਕੇ ਉਹਨਾਂ ਨੂੰ ਮਜ਼ਾ ਆਉਂਦਾ। ਅੱਜ ਤਾਂ 16 ਕਿ 17 ਮਿੰਟ ਦੇ ਵਿੱਚ ਹੀ ਬੋਲ ਗਏ, ਕਿਉਂਕਿ ਸਿਹਤ ਵੀ ਅਲਾਉ ਨਹੀਂ ਕਰਦੇ। ਤੁਸੀਂ ਮੰਜੇ ਤੇ ਪਏ ਹੋ, ਉਸ ਦਾ ਗਲੂਕੋਜ਼ ਲੱਗਾ ਹੋਵੇ ਜਾਂ ਮੈਡੀਸਨ ਖਾਧੀ ਹੋਵੇ, ਜਦੋਂ ਬੰਦਾ ਫਿਜ਼ੀਕਲ ਤੌਰ ਤੇ ਥੱਕਿਆ ਹੁੰਦਾ, ਫਿਰ ਮੈਂਟਲੀ ਤੌਰ ਤੇ ਵੀ ਥੱਕ ਜਾਂਦਾ ਬੰਦਾ। ਹੁਣ ਅੱਜ ਸੀ ਵਿਧਾਇਕ ਦਲ ਦੀ ਮੀਟਿੰਗ, arvind kejriwal ਸਾਹਿਬ ਔਰ bhagwant mann ਸਾਹਿਬ ਰੈਲੀ ਸੰਬੋਧਨ ਕਰਦੇ ਹੀ ਉਹ ਇਕੱਠੇ ਨਿਕਲ ਗਏ ਇੱਕ, ਹਨਾ। ਉਹਨਾਂ ਉੱਥੇ ਜਿਹੜੀ ਵਿਧਾਇਕਾਂ ਦੀ ਮੀਟਿੰਗ ਆ, ਕਿਹਨੇ ਐਡਰੈਸ ਕੀਤਾ ਹੈਗਾ? ਇੱਕ ਅਮਨ ਅਰੋੜਾ ਸਾਹਿਬ ਜੋ ਕਿ ਪਾਰਟੀ ਪ੍ਰੈਜ਼ੀਡੈਂਟ ਆ, ਦੂਜਾ ਮਨੀਸ਼ ਸਿਸੋਦੀਆ, ਬਾਕੀ ਜਿਹੜੇ aam aadmi party ਦੇ ਐਮਐਲਏ ਸੀ। ਉਹਦੇ 'ਚ 4-5 ਗੱਲਾਂ ਤੇ ਡਿਸਕਸ਼ਨ ਹੋਈ ਆ। ਇੱਕ ਵੀ ਜਿਹੜੀ ਸਿਹਤ ਬੀਮਾ 10 ਲੱਖ ਵਾਲਾ ਜਾਂ ਤੀਰਥ ਯਾਤਰਾ ਜਾਂ ਜਿਹੜੀਆਂ ਹੋਰ ਸੈਂਟਰ ਦੀਆਂ ਸਕੀਮਾਂ ਨੇ ਲੋਕਾਂ ਤੱਕ ਕਿਵੇਂ ਪਹੁੰਚਾਉਣੀਆਂ, ਜਾਂ ਨਸ਼ੇ ਵਾਲਾ ਮਸਲਾ ਲੋਕਾਂ ਤੱਕ ਕਿਵੇਂ ਪਹੁੰਚਾਉਣੀਆਂ, ਉਹਨੂੰ ਲੈ ਕੇ ਹੁਕਮ ਕਹਿ ਲਓ ਜਾਂ ਆਦੇਸ਼ ਕਹਿ ਲਓ, ਉਹ ਐਮਐਲਏਜ਼ ਨੂੰ ਜਾਰੀ ਕੀਤੇ ਗਏ ਨੇ। ਲੇਕਿਨ ਕੱਲ੍ਹ ਦੀ ਬੜੀ ਚਰਚਾ ਸੀ ਕਿ ਅੱਜ ਵੱਡੀ ਅਨਾਉਂਸਮੈਂਟ ਹੋ ਸਕਦੀ ਹੈ। ਇੱਕ ਡਿਪਟੀ ਸੀਐਮ ਦੇ ਅਨਾਉਂਸਮੈਂਟ ਅੱਜ ਪੱਕੀ ਮੰਨਿਆ ਜਾ ਰਿਹਾ ਸੀ ਕਿ ਹੋ ਸਕਦੀ ਸੀ, ਉਹ ਵੀ ਹੁਣ ਗਾਂਹ ਪੋਸਟਪੋਨ ਹੋ ਗਈ ਆ। ਹੁਣ ਇਹ ਹੈ ਕਿ ਕੀ arvind kejriwal ਸਾਹਿਬ ਨੇ bhagwant mann ਸਾਹਿਬ ਨੂੰ ਮਨਾ ਲਿਆ ਜਾਂ ਫਿਰ bhagwant mann ਸਾਹਿਬ ਨੇ aam aadmi party ਨੂੰ ਮਨਾ ਲਿਆ? ਔਰ ਤੀਜਾ ਸਭ ਤੋਂ ਮਹੱਤਵਪੂਰਨ ਸਵਾਲ ਹੈ ਕਿ ਕੀ aam aadmi party ਦੀ ਸਰਕਾਰ ਜਾਂ ਪੰਜਾਬ ਸਰਕਾਰ ਨੂੰ ਡਿਪਟੀ ਸੀਐਮ ਦੀ ਜ਼ਰੂਰਤ ਹੈ ਕਿ ਨਹੀਂ ਹੈ? ਕਿਉਂਕਿ ਜਿਹੜੀ ਨਵੇਂ ਅਹੁਦੇ ਬਣ ਜਾਂਦੇ ਹੈਗੇ ਨੇ, ਕਈ ਸਟੇਟਾਂ 'ਚ ਤਿੰਨ ਤਿੰਨ ਡਿਪਟੀ ਸੀਐਮ ਹੈਗੇ ਨੇ, ਆਪਣੇ ਵੀ ਤੇ ਦੋ ਰਹਿ ਚੁੱਕੇ। ਕਾਂਗਰਸ ਵੇਲੇ ਜੋ ਚੰਨੀ ਨੂੰ ਮੁੱਖ ਮੰਤਰੀ ਬਣਾਇਆ ਜਾਂਦਾ, ਚਰਨਜੀਤ ਸਿੰਘ ਚੰਨੀ ਹੋਣਾਂ ਨੂੰ, ਉਦੋਂ ਇੱਕ ਓਮ ਪ੍ਰਕਾਸ਼ ਸੋਨੀ ਲਾਤਾ ਹਿੰਦੂ ਫੇਸ ਦੇ ਵਿੱਚ, ਜੱਟ ਫੇਸ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਨੂੰ ਲਾਤਾ ਤੇ ਦਲਿਤ ਫੇਸ ਦੇ ਵਿੱਚ ਚੰਨੀ ਸਾਹਿਬ ਮੁੱਖ ਮੰਤਰੀ। ਹੁਣ ਜੱਟ ਫੇਸ ਮੁੱਖ ਮੰਤਰੀ ਕੌਣ ਨੇ? ਭਗਵੰਤ ਮਾਨ ਸਾਹਿਬ। ਐਸਸੀ ਭਾਈਚਾਰੇ ਚੋਂ ਕਿਹਨੂੰ ਲਾਉਣਾ? ਹਰਪਾਲ ਸਿੰਘ ਚੀਮਾ ਲਾਉਣੇ ਜਾਂ ਡਾਕਟਰ ਬਲਜੀਤ ਕੌਰ ਲਾਉਣੇ ਜਾਂ ਡਾਕਟਰ ਰਣਜੋਤ ਕੌਰ, ਜਾਂ ਫਿਰ ਹਿੰਦੂ ਭਾਈਚਾਰੇ ਚੋਂ
ਜੀ
ਸੰਜੀਵ ਅਰੋੜਾ ਸਾਹਿਬ, ਹੈ ਨਾ? ਹੋ ਸਕਦਾ ਜੇ ਅਮਨ, ਇਹ ਵੀ ਨਹੀਂ ਹੋ ਸਕਦਾ ਕਿ ਜੇ ਹਰਪਾਲ ਸਿੰਘ ਚੀਮਾ ਨੂੰ ਵੀ ਡਿਪਟੀ ਸੀਐਮ ਬਣਾ ਦੇਣ, ਉਧਰ ਇੱਕ ਸੰਜੀਵ ਅਰੋੜੇ ਦਾ ਨਾਮ ਛੱਡ ਕੇ ਅਮਨ ਅਰੋੜਾ ਨੂੰ ਬਣਾ ਦੇਣ, ਫਿਰ ਤਾਂ ਸਾਰਾ ਸੰਗਰੂਰ ਹੀ ਸ਼ਕਤੀ ਦਾ ਧੁਰਾ ਹੋ ਜਾਊਗਾ। ਤੇ ਫਿਰ ਮੁੱਖ ਮੰਤਰੀ ਸਾਹਿਬ ਪੋਲੀਟੀਕਲ ਤੌਰ ਤੇ ਨਾ ਕੀ ਬਰਦਾਸ਼ਤ ਉਹਨਾਂ ਨੂੰ ਕਰ ਪਾਉਣਗੇ ਕਿ ਇੱਕ ਜ਼ਿਲ੍ਹੇ ਦੇ ਵਿੱਚ 3-4 ਕਿਲੋਮੀਟਰ ਦੇ ਏਰੀਆ ਦੇ ਵਿੱਚ ਇੱਕ ਸੀਐਮ ਅਤੇ ਦੋ ਡਿਪਟੀ ਸੀਐਮ ਨੇ? ਉਹ ਇਸ ਕਰਕੇ ਇਹ ਵੀ ਅੱਜ ਰੌਲਾ ਸੀ। ਪਰ ਇਹ ਜਿਹੜਾ ਅੱਜ ਸਵਾਲ ਖੜੇ ਹੋ ਰਹੇ ਨੇ ਕਿ ਪਾਰਟੀ ਦੇ ਵਿੱਚ, ਸਰਕਾਰ ਦੇ ਵਿੱਚ ਸਭ ਕੁਝ ਠੀਕ ਨਹੀਂ ਹੈਗਾ। ਰੈਲੀ ਜਿਹੜੀ ਹੁਣ ਅਗਲੀ ਕਦੋਂ ਰੈਲੀ ਹੁੰਦੀ ਆ, ਇਹ ਚਰਚਾ। ਪਰ ਜਿਹੜੇ ਅੱਜ ਜ਼ਿਆਦਾ ਜਿਹੜਾ ਤੰਜ ਜਿਹੜੇ ਨਾ, ਉਹ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਮੌਕਾ ਨਹੀਂ ਮਿਲਿਆ ਜਿਹੜਾ ਕਸਾ, ਇਹ ਕਿਹਾ ਕਿ ਨਸ਼ਿਆਂ ਦੇ ਮਸਲੇ ਦੇ ਵਿੱਚ ਸਾਰੇ ਰਲੇ ਹੋਏ ਨੇ, ਇੱਕ ਬਿਕਰਮ ਸਿੰਘ ਮਜੀਠੀਆ ਤੇ ਤੰਜ ਕੱਸਿਆ ਗਿਆ। ਦੂਜਾ ਕਹਿੰਦੇ ਕਿ ਦੇਖੋ ਅਸੀਂ ਲੋਕਾਂ ਦੇ ਮਹਿਲ ਵੀ ਢਾਹ ਦਿੱਤੇ ਜਿਹੜੇ ਨਸ਼ੇ ਦਾ ਕਾਰੋਬਾਰ ਕਰਦੇ ਸੀ ਨਾ, ਉਹ ਉਹਨਾਂ ਨੇ ਜ਼ਿਕਰ ਕੀਤਾ ਗਾ। ਉਹੀ ਮਨੀਸ਼ ਸਿਸੋਦੀਆ ਸਾਹਿਬ ਬੋਲ ਗਏ ਸੀ, ਉਹੀ arvind kejriwal ਸਾਹਿਬ ਬੋਲ ਗਏ। ਔਰ ਨਵੀਂ ਗੱਲ ਹੈ ਕਿ ਹੁਣ ਪਹਿਲਾਂ bhagwant mann ਸਾਹਿਬ ਨਹੀਂ ਬੋਲਦੇ, ਹੁਣ ਪਹਿਲਾਂ arvind kejriwal ਸਾਹਿਬ ਨੂੰ ਬੁਲਾ ਲੈਂਦੇ ਨੇ, ਫਿਰ bhagwant mann ਸਾਹਿਬ ਬੋਲਦੇ ਨੇ। ਕਿਉਂਕਿ ਜਦੋਂ bhagwant mann ਸਾਹਿਬ ਬੋਲਦੇ ਸੀ ਤੇ bhagwant mann ਸਾਹਿਬ ਦੇ ਬੋਲਣ ਦੇ ਨਾਲ ਹੀ ਲੋਕੀ ਉੱਠ ਖਲੋਂਦੇ ਸੀ ਤੇ ਕੇਜਰੀਵਾਲ ਸਾਹਿਬ ਜਦੋਂ ਬੋਲਦੇ ਉਦੋਂ ਪੰਡਾਲ ਖਾਲੀ ਹੋ ਜਾਂਦਾ ਸੀ। ਨਹੀਂ ਤੇ ਵੈਸੇ ਸਿਆਸੀ ਰੈਲੀਆਂ ਵੈਸੇ ਇੱਕ ਡੈਕੋਰਮ ਹੁੰਦਾ, ਪ੍ਰੋਟੋਕਾਲ ਹੁੰਦਾ ਕਿ ਜਿਹੜਾ ਪਾਰਟੀ ਦਾ ਸੀਨੀਅਰ ਬੰਦਾ ਹੋਵੇ ਜਾਂ ਕੋਈ ਵੀ ਸੀਨੀਅਰ ਬੰਦਾ, ਉਹਨੂੰ ਲਾਸਟ ਤੇ ਬੁਲਾਇਆ ਜਾਂਦਾ। ਹੁਣ ਜਦੋਂ ਪਹਿਲਾਂ ਲਾਸਟ ਤੇ ਬੁਲਾਉਂਦੇ ਰਹੇ ਕੇਜਰੀਵਾਲ ਸਾਹਿਬ ਨੂੰ, ਉਦੋਂ ਲੋਕੀ ਉੱਠ ਖਲੋਂਦੇ ਸੀ। ਇਸ ਕਰਕੇ ਇਹਨਾਂ ਨੇ ਕਿਹਾ ਕਿ ਨਹੀਂ, ਕੇਜਰੀਵਾਲ ਸਾਹਿਬ ਨੂੰ ਪਹਿਲਾਂ ਬੁਲਾ ਲਓ ਤਾਂ ਜੋ ਲੋਕੀ ਬੈਠੇ ਰਹਿਣ ਤੇ ਮੁੱਖ ਮੰਤਰੀ bhagwant mann ਦਾ ਭਾਸ਼ਣ ਸੁਣ ਕੇ ਜਾਣ। ਉਹ ਉਹਨਾਂ ਕੀਤਾ।
ਜਿਵੇਂ ਤੁਸੀਂ ਵਿਰੋਧੀਆਂ ਦੇ ਤੰਜ ਵਾਲੀ ਗੱਲ ਕੀਤੀ, ਇੱਕ ਤਾਂ ਮੁੱਖ ਮੰਤਰੀ ਨੇ ਸਟਾਈਲ ਦੇ ਵਿੱਚ ਮੁੱਛਾਂ ਨੂੰ ਤਾ ਦੇਣ ਵਾਲਾ ਇੱਕ ਨਕਲ ਕਰ ਦਿੱਤੀ, ਤੇ ਨਾਲ ਹੀ ਇਹ ਵੀ ਇੱਕ ਗੱਲਾਂ ਗੱਲਾਂ ਵਿੱਚ ਕਹਿ ਗਏ, ਕਹਿੰਦੇ ਇਹ ਤਾਂ ਇਹ ਨਹੀਂ ਸੀ ਛੱਡਦੇ, ਸਮੋਸਿਆਂ 'ਚ ਹਿੱਸਾ, ਸਮੋਸਿਆਂ ਦੀ ਰੇਹੜੀ ਤੇ ਸਮੋਸਿਆਂ 'ਚ ਹਿੱਸਾ ਪਾ ਲਓ, ਤੇ ਕੋਈ ਹੋਰ ਕਾਰੋਬਾਰ ਆ ਉਹਦੇ 'ਚ ਹਿੱਸਾ ਪਾ ਲਓ। ਉਹ ਵੀ ਬਿਨਾਂ ਨਾਮ ਲਏ ਹੀ ਕਹਿ ਗਏ ਸਾਰਾ ਕੁਝ।
ਤਾਂ ਕੋਈ ਹਿੱਸੇ ਤੇ ਸਰਕਾਰਾਂ ਦੇ ਵਿੱਚ ਪਹਿਲਾਂ ਵੀ ਚੱਲਦੇ ਸੀ ਤੇ ਅੱਜ ਵੀ ਚੱਲਦੇ ਨੇ। ਜਦੋਂ ਕੇਬਲ ਦਾ ਰੌਲਾ ਪਿਆ ਤੇ ਪਟਿਆਲੇ ਵੀ ਲੋਕਾਂ ਨੇ ਹਿੱਸੇ ਪਾ ਲਏ। ਮਾਈਨਿੰਗ ਦੇ ਵਿੱਚ ਵੀ ਹਿੱਸੇ ਚੱਲ ਰਹੇ ਨੇ, ਸ਼ਰਾਬ ਦੇ ਵਿੱਚ ਵੀ ਹਿੱਸੇ ਚੱਲ ਰਹੇ ਨੇ, ਟੈਂਡਰਾਂ ਦੇ ਵਿੱਚ ਵੀ ਹਿੱਸੇ ਚੱਲਦੇ ਨੇ, ਬੱਸਾਂ, ਕਾਰਾਂ, ਝੰਡੀਆਂ, ਮੋਟਰ, ਟਰੱਕ ਕਿੱਥੋਂ ਸਮਾਨ ਆ ਰਿਹਾ ਹੈਗਾ, ਉਹ ਵੀ ਹਿੱਸੇ ਹੀ ਆ।
ਮੀਡੀਆ ਨੂੰ ਮਸ਼ਹੂਰੀਆਂ ਦਿੱਤੀਆਂ ਜਾਂਦੀਆਂ, ਉਹਦੇ 'ਚ ਵੀ ਹਿੱਸਾ ਹੈ।
ਉਹਦੇ 'ਚ ਵੀ ਹਿੱਸਾ। ਮੋਹਾਲੀ ਸ਼ਹਿਰ ਦੀਆਂ ਸੜਕਾਂ ਬਣਾਉਣੀਆਂ ਨੇ, ਉਹ ਠੀਕ ਹੈ ਡਿਪਟੀ ਮੇਅਰ ਕੁਲਜੀਤ ਸਿੰਘ ਬੇਦੀ ਸਾਹਿਬ ਹਾਈ ਕੋਰਟ ਚਲੇ ਗਏ ਹੈਗੇ ਨੇ। ਉਹਦੇ 'ਚ ਦੇਖੋ ਮੋਹਾਲੀ ਸ਼ਹਿਰ ਦੀਆਂ ਟੈਂਡਰ ਦੇਣ ਵਾਸਤੇ ਟੈਂਡਰ ਦੇ ਤੇ 800 ਕਰੋੜ ਦੀਆਂ ਨਾ, ਉਹਦੇ 'ਚ ਵੀ ਹਿੱਸਾ ਹੀ ਹੋ ਸਕਦਾ। ਨਹੀਂ ਤੇ ਨਗਰ ਨਿਗਮ ਦੀਆਂ ਕੁਝ ਸੜਕਾਂ ਕੋਈ ਗਮਾਡਾ, ਹਿੱਸੇ ਤੇ ਚੱਲ ਹੀ ਰਹੇ ਹੈਗੇ ਨੇ, ਹਿੱਸੇ ਤੇ ਚੱਲ ਰਹੇ ਨੇ। ਔਰ ਉੱਥੇ ਬਠਿੰਡੇ ਰਿਫਾਈਨਰੀ 'ਚ ਹਿੱਸਾ, ਮਾਈਨਿੰਗ ਜਿੱਥੇ ਜਿੱਥੇ ਹੋ ਰਹੀ ਆ ਉੱਥੇ ਵੀ ਤੇ ਹਿੱਸਾ ਹੀ ਚੱਲਦਾ ਹੈ ਨਾ। ਠੀਕ ਹੈ ਕਿ ਵਿਰੋਧੀਆਂ ਤੇ ਤੰਜ ਕੱਸਣੇ ਸੌਖੇ ਨੇ ਸਵਾਲ ਆ, ਪਰ ਇਹ ਪੰਜਾਬ ਦੇ ਵਿੱਚ ਮਾਫੀਆ ਖਤਮ ਨਹੀਂ ਹੋਇਆਗਾ। ਇਹ ਇੱਕ ਜਿਹੜਾ ਵਾ ਇਹ ਮੰਨਣਾ ਪਊਗਾ ਕਿ ਪੰਜਾਬ 'ਤੇ ਚਾਹੇ ਅਕਾਲੀਆਂ ਦੀ ਸਰਕਾਰ, ਅਕਾਲੀ ਬੀਜੇਪੀ ਦੀ ਸਾਂਝੀ ਸਰਕਾਰ ਸੀ, ਉਸ ਤੋਂ ਬਾਅਦ ਕਾਂਗਰਸ ਦੀ ਆ ਗਈ, ਹੁਣ ਇਹ ਮਾਫੀਆ ਉਸੇ ਤਰ੍ਹਾਂ ਹੀ ਕਾਇਮ ਆ। ਇਹ ਮਾਫੀਆ ਪਤਾ ਨਹੀਂ ਹੈ ਕਿ ਉਹ ਚਿਹਰੇ ਨਹੀਂ ਹੈ, ਬਸ ਇਹ ਅੱਗੇ MLA ਮੰਤਰੀ ਕੰਮ ਕਰਦੇ ਹੈਗੇ ਨੇ। ਹਿੱਸਾ ਤੇ ਸਾਰੇ ਪਾਸੇ ਚੱਲ ਰਿਹਾ ਹੈਗਾ। ਹੁਣ ਠੀਕ ਹੈ ਕਿ ਉਹਨਾਂ ਦੀ ਸਰਕਾਰ, ਵਿਰੋਧੀਆਂ ਦੇ ਤੰਜ ਕੱਸੇ ਜਾਣਗੇ ਉਹ ਵਿਰੋਧੀਆਂ। ਹੁਣ ਇਹ ਹੈ ਨਾ ਕਿ ਆਪਾਂ ਕੱਲ੍ਹ ਵੀ ਗੱਲ ਕੀਤੀ ਕਿ ਇੱਥੇ ਪੰਡਤ ਜਵਾਹਰ ਲਾਲ ਨਹਿਰੂ ਨੂੰ ਮਰਿਆਂ ਨੂੰ ਕਿੰਨੇ ਸਾਲ ਹੋ ਗਏ, 60 ਸਾਲ ਹੋਣ ਵਾਲੇ, ਤੇ ਸਰਕਾਰਾਂ ਕਹਿੰਦੇ ਉਹਦੇ ਕੋਲ ਜਵਾਬ ਪੁੱਛੋ। ਇੱਥੇ ਵੀ ਹੈ ਕਿ ਪਿਛਲਿਆਂ ਨੂੰ ਹਿਸਾਬ ਪੁੱਛੋ, ਸਾਨੂੰ ਨਾ ਹਿਸਾਬ ਪੁੱਛੋ। ਜੇ ਹਿਸਾਬ ਪੁੱਛੋਗੇ ਤਾਂ ਅਸੀਂ ਪਰਚੇ ਦਰਜ ਕਰਾਂਗੇ ਨਾ। ਹੁਣ ਇਹ ਜਿਹੜੀ ਸਥਿਤੀ ਹੈਗੀ ਹੈ ਕਿ ਚਲੋ ਰੈਲੀ ਪਾਰਟੀਆਂ ਕਰਦੀਆਂ, ਲੋਕਾਂ ਨੂੰ ਪ੍ਰਾਪਤੀਆਂ ਦੱਸਦੀਆਂ, ਰੈਲੀ ਦੀ ਦੁਰਵਰਤੋਂ ਨਹੀਂ ਹੋਣੀ ਚਾਹੀਦੀ ਹੈਗੀ। ਪੋਲੀਟੀਕਲ ਪਾਰਟੀਆਂ ਨੇ ਰੈਲੀਆਂ ਕਰਕੇ ਲੋਕਾਂ ਨੂੰ ਜੋੜਨਾ ਹੁੰਦਾ। ਨਸ਼ਿਆਂ ਦੀ ਇੱਕ ਵੱਡੀ ਬਿਪਤਾ ਪੰਜਾਬ ਦੇ ਵਿੱਚ ਨਾ, ਪੰਜਾਬ ਨਸ਼ਿਆਂ ਦੀ ਦਲਦਲ ਦੇ ਵਿੱਚ ਫਸਿਆ ਹੋਇਆ, ਲੰਮੇ ਸਮੇਂ ਤੋਂ ਫਸਿਆ, ਕੱਢਣ ਦੇ ਯਤਨ ਹੋਣੇ ਚਾਹੀਦੇ ਨੇ, ਲੋਕਾਂ ਨੂੰ ਜੋੜਨਾ ਚਾਹੀਦਾ ਹੈਗਾ। ਹੁਣ ਦੇਖਦੇ ਕਿ ਜਿਹੜੀ ਅੱਜ ਇਹਨਾਂ ਨੇ ਨਸ਼ਿਆਂ ਦੇ ਵਿਰੁੱਧ ਦੀ ਕਾਮਯਾਬੀ ਲਾ ਲਓ, ਜਿਹੜੀਆਂ ਨੇ ਵਿਲੇਜ ਡਿਫੈਂਸ ਕਮੇਟੀ ਬਣਾਈ ਹੈਗੀ ਨਾ, ਉਹਦੇ 'ਚ ਇਹਨਾਂ ਨੇ aam aadmi party ਦੇ ਵਰਕਰ ਹੀ ਜਿਹੜੇ ਬਣਾਏ ਨੇ ਵਿਲੇਜ ਡਿਫੈਂਸ ਕਮੇਟੀ। ਚੰਗੀ ਗੱਲ ਹੈ ਕਿ ਆਪਾਂ ਕਹਿੰਦੇ ਕਿ ਘੱਟੋ ਘੱਟ ਇੱਕ ਹਲਕੇ ਦੇ ਵਿੱਚ 117 ਵਿਧਾਨ ਸਭਾ ਹਲਕੇ ਨੇ ਤੇ 117 ਪਿੰਡ ਹੀ ਨਿਰੋਲ ਰੂਪ ਦੇ ਵਿੱਚ ਨਸ਼ਾ ਮੁਕਤ ਸਾਬਤ ਹੋ ਜਾਣਾ। ਪੁਲਿਸ ਕੀ ਜਾ ਕੇ ਧੱਕੇ ਨਾਲ ਪਹਿਲਾਂ ਸਰਪੰਚਾਂ ਕੋਲ ਮੋਹਰਾਂ ਲਵਾ ਲੈਂਦੇ ਆ ਵੀ ਤੁਸੀਂ ਰੈਜੂਲੇਸ਼ਨ ਪਾਸ ਕਰ ਦਿਓ ਨਾ।
ਗਿਣਤੀ 'ਚ ਦਿਖਾ ਦਈਏ ਵੀ ਇੰਨੇ ਪਿੰਡ ਹੋ ਗਏ ਨਸ਼ਾ।
ਅੱਜ ਤੱਕ ਗਿਣਤੀ ਦਿਖਾਈ ਜਾ ਰਹੀ। ਪਿੱਛੇ ਜੇ ਕਹਿ ਰਹੇ ਸੀ 87,000 ਬੰਦਾ ਫੜਿਆ, ਅੱਜ ਕਹਿੰਦੇ 17,000 ਬੰਦਾ ਫੜਿਆ ਗਿਆ ਨਾ, ਹਨਾ, ਜਦ ਕਿ ਜੇਲ੍ਹਾਂ ਦੀ ਕਪੈਸਿਟੀ ਇੰਨੀ ਨਹੀਂ ਹੈਗੀ ਵੀ ਇੰਨੇ ਇੰਨੇ ਬੰਦੇ ਫੜ ਲਏ ਹੈਗੇ ਨੇ। ਔਰ ਅੱਜ ਮੁੱਖ ਮੰਤਰੀ ਨੇ ਕਿਹਾ ਕਿ ਮਰੀਜ਼ ਜਿਹੜਾ ਵਾ ਉਹਨੂੰ ਮੁਜਰਮ ਨਾ ਬਣਾਓ, ਪਰ ਤੁਹਾਡੀ ਪੁਲਿਸ ਮਰੀਜ਼ ਨੂੰ ਮੁਜਰਮ ਬਣਾ ਰਹੀ ਹੈ, ਖਾਣ ਵਾਲਿਆਂ ਨੂੰ ਤਸਕਰ ਦੱਸ ਰਹੀ ਹੈਗੀ ਨਾ।
ਕੱਲ੍ਹ ਪਰਸੋਂ ਹੀ ਹੋਇਆ।
ਕੱਲ੍ਹ ਪਰਸੋਂ ਹੈ ਨਾ, ਉਹ ਅੰਮ੍ਰਿਤਸਰ ਇੱਕ ਥਾਣੇਦਾਰ ਨੇ ਪਿੱਟ ਸਿਆਪਾ ਕੀਤਾ ਤੇ ਉਹਨੂੰ ਡਰਾਤਾ, ਧਮਕਾਤਾ ਤੇ ਉਹ ਆਪਣਾ ਬਿਆਨ ਹੀ ਪਲਟ ਗਿਆ। ਇਸ ਸਰਕਾਰ ਨੂੰ ਚੈਲੰਜ ਲੈਣਾ ਚਾਹੀਦਾ ਕਿ ਜਦੋਂ ਤੁਸੀਂ ਚੈਲੰਜ ਲਓਗੇ ਨਾ ਤੇ ਇਹ ਲੋਕ ਤੁਹਾਡੇ ਨਾਲ ਖੜ੍ਹੇ ਹੋਣਗੇ। ਦੇਖੋ, ਜਦੋਂ ਅੱਤਵਾਦ ਸੀ ਪੰਜਾਬ ਦੇ ਵਿੱਚ, ਉਹ ਜਦੋਂ ਕਿਸੇ ਦਾ ਨੁਕਸਾਨ ਕਰਦੇ ਦੱਸ ਕੇ ਕਰਦੇ ਸੀ ਵੀ ਬੰਦੇ ਦਾ ਪੁੱਤ ਬਣ ਜਾ, ਤੂੰ ਪੰਥ ਦੇ ਖਿਲਾਫ ਆ, ਜੇ ਖਿਲਾਫ ਆ, ਉਹ ਖਿਲਾਫ ਆ, ਤੈਨੂੰ ਸੋਧਾ ਲਾ ਦਾਂਗੇ। ਉਹ ਅੱਤਵਾਦ ਸੀ। ਇੱਥੇ ਆ ਜਿਹੜਾ ਅੱਤਵਾਦ ਨਾ, ਇਹ ਉਸ ਅੱਤਵਾਦ ਨਾਲੋਂ ਵੀ ਖਤਰਨਾਕ ਆ, ਨਸ਼ਿਆਂ ਦਾ ਜਿਹੜਾ ਅੱਤਵਾਦ ਆ। ਇਹ ਤੇ ਤੁਹਾਡੇ ਘਰ ਕਦੋਂ ਆ ਜਾਣਾ, ਤੁਹਾਡੀਆਂ ਰਗਾਂ ਦੇ ਵਿੱਚ ਕਦੋਂ ਆ ਜਾਣਾ, ਤੁਹਾਡੇ ਖੂਨ ਦੇ ਵਿੱਚ ਕਦੋਂ ਆਉਣਾ, ਤੁਹਾਨੂੰ ਤਾਂ ਕੁਝ ਨਹੀਂ ਪਤਾ ਹੈਗਾ। ਤੁਸੀਂ ਇਹ ਤੇ ਸਾਇਲੈਂਟ ਆ ਨਾ, ਇਹ ਤੇ ਉਸ ਅੱਤਵਾਦ ਨਾਲੋਂ ਵੀ ਖਤਰਨਾਕ ਆ ਜਿਹੜਾ ਪੰਜਾਬ 'ਚ ਖਤਮ ਹੋ ਚੁੱਕਾ ਹੈਗਾ। ਇਸ ਕਰਕੇ ਸਰਕਾਰ ਨੂੰ ਇਹਨੂੰ ਇੱਕ ਚੈਲੰਜ ਲੈਣਾ ਪੈਣਾ, ਲਹਿਰ ਬਣਾਉਣੀ ਪੈਣੀ। ਜਿੰਨਾ ਵੀ ਕੰਮ ਹੋ ਰਿਹਾ ਉਸ ਤੋਂ ਵੱਧ ਕਰਨਾ ਚਾਹੀਦਾ ਔਰ ਲੋਕਾਂ ਨੂੰ ਜੋੜਨਾ ਚਾਹੀਦਾ ਹੈਗਾ। ਔਰ ਜੇ ਵਿਲੇਜ ਡਿਫੈਂਸ ਕਮੇਟੀਆਂ ਬਣਾ ਰਹੇ ਨੇ, ਉਹਦੇ 'ਚ ਅਗਰ ਜੇ ਇਹ ਨਾ ਹੋਵੇ ਕਿ ਜੀ ਉਹ ਫਲਾਣਾ ਬੰਦਾ ਨੇ ਵੋਟ ਨਹੀਂ ਪਾਈ, ਉਹ ਮਾਸਾ ਭੋਰਾ ਖਾਂਦਾ ਤੇ ਉਹਦਾ ਨਾਮ ਲਿਖਾ ਦਿਓ ਕਿ ਇਹ ਵੀ ਨਸ਼ਾ ਵੇਚਦਾ। ਖਾਣ ਵਾਲਿਆਂ 'ਤੇ ਰਹਿਮ ਕਰਨਾ ਚਾਹੀਦਾ ਹੈਗਾ, ਉਹਨੂੰ ਪਿਆਰ ਦੇ ਨਾਲ ਸਮਝਾ ਕੇ ਇਹ ਪੁੱਛ ਲਓ ਕਿ ਤੂੰ ਕਿੱਥੋਂ ਲੈ ਕੇ ਆਇਆ। ਪਰ ਇਹ ਨਾ ਕਿ ਉਹਨੂੰ ਆਪਣਾ ਵੈਰ ਕੱਢਣ ਵਾਸਤੇ ਕਿ ਤੇਰੇ ਪਿਓ ਨੇ ਮੁੱਛਾਂ ਮਰੋੜ ਲਈਆਂ ਸੀ ਜਾਂ ਸਾਨੂੰ 2022 'ਚ ਨਹੀਂ ਵੋਟਾਂ ਪਾਈਆਂ, 24 ਦੇ ਵਿੱਚ ਨਹੀਂ ਪਾਈਆਂ, ਚਲੋ ਇਹਦਾ ਨਾਮ ਲਿਖਾ ਦਿਓ। ਇਹ ਨਾ ਕਿਤੇ ਤੁਹਾਡੇ ਜਿਹੜੇ ਵਿਲੇਜ ਡਿਫੈਂਸ ਕਮੇਟੀ ਵਾਲੇ ਤੁਹਾਡੇ ਮੈਂਬਰ ਨੇ aam aadmi party, ਉਹ ਦੂਜੀਆਂ ਪਾਰਟੀਆਂ ਦੇ ਜਿਹੜੇ ਵਰਕਰ ਜਾਂ ਸਪੋਰਟਰ, ਉਹਨਾਂ ਨਾਲ ਸਿਆਸੀ ਕੀੜਾ ਕੱਢਣ ਵਾਸਤੇ ਜਿਹੜਾ ਵਾ ਉਹ ਗਲਤ ਰਾਹ ਨਾ ਚੁਣ ਲੈਣ। ਔਰ ਦੂਜੀ ਗੱਲ ਕਿ ਅੱਜ ਇਹਨਾਂ ਨੇ ਇਨਾਮ ਵੀ ਦਿੱਤੇ ਨਾ, ਪੁਲਿਸ ਵਾਲਿਆਂ ਨੂੰ ਵੀ ਇਨਾਮ ਦਿੱਤੇ ਹੈਗੇ ਨੇ ਔਰ ਪੰਚਾਇਤਾਂ ਨੂੰ। ਇਹ ਜਿਹੜਾ ਫਾਰਮੂਲਾ ਇਹ ਸਭ ਤੋਂ ਪਹਿਲਾਂ ਕੱਢਿਆ ਸੀ ਬਨਵਾਰੀ ਲਾਲ ਪੁਰੋਹਿਤ ਸਾਹਿਬ ਨੇ। ਉਹਨਾਂ ਨੇ ਬਾਰਡਰ ਹਲਕੇ, ਬਾਰਡਰ ਜ਼ਿਲ੍ਹਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਗਏ ਜਿਹੜੇ ਬਿਲਕੁਲ ਸਾਡੀ ਪਾਕਿਸਤਾਨ ਦੇ ਨਾਲ ਸਰਹੱਦ ਤੇ ਵਸੇ ਹੋਏ ਪਏ ਨੇ। ਉਹਦੇ 'ਚ ਉਹਨਾਂ ਨੇ ਵਿਲੇਜ ਡਿਫੈਂਸ ਕਮੇਟੀ ਬਣਾਈ ਸੀ। ਉਹਨਾਂ ਨੇ 5 ਲੱਖ, 3 ਲੱਖ ਤੇ 2 ਲੱਖ ਦੇ ਇਨਾਮ ਕੁਛ ਤੇ ਉਹਨਾਂ ਨੇ ਆਪਣੇ ਗਵਰਨਰ ਫੰਡ 'ਚੋਂ ਵੀ ਦਿੱਤੇ। ਉਸੇ ਨੂੰ ਇਹਨਾਂ ਨੇ aam aadmi party ਨੇ ਕੈਸ਼ ਕੀਤਾ ਹੈਗਾ ਤੇ ਹੁਣ ਪੰਜਾਬ ਭਰ ਦੇ ਵਿੱਚ ਵਿਲੇਜ ਡਿਫੈਂਸ ਕਮੇਟੀਆਂ ਬਣਾ ਲਈਆਂ ਹੈਗੀਆਂ। ਹੁਣ ਮੈਨੂੰ ਖੁਸ਼ੀ ਅੱਜ ਇਸ ਗੱਲ ਦੀ ਹੁੰਦੀ ਕਿ ਅੱਜ ਇਹਨਾਂ ਦੇ 95 ਮੁੱਖ ਮੰਤਰੀ bhagwant mann ਸਾਹਿਬ 95 MLA ਸੀ।
ਕੋਈ ਤੇ ਬਾਂਹ ਖੜ੍ਹਾ ਕਰਕੇ ਕਹਿੰਦਾ ਕਿ ਸੀਐਮ ਸਾਹਿਬ, ਅੱਜ ਤੁਸੀਂ ਸਾਰਿਆਂ ਨੂੰ ਸਹੁੰ ਚੁਕਾਈ ਆ ਕਿ ਮੈਂ ਨਾ ਨਸ਼ਾ ਕਰਾਂਗਾ, ਨਾ ਕਰਨ ਦੇਵਾਂਗਾ, ਨਾ ਵੇਚਾਂਗਾ, ਨਾ ਵੇਚਣ ਦੇਵਾਂਗਾ ਨਾ। ਕੋਈ 195 ਐਮਐਲਏ ਤੋਂ ਕਿਸੇ ਨੇ ਬਾਂਹ ਖੜ੍ਹੀ ਕਰਕੇ ਕਿਹਾ ਕਿ ਮੈਂ ਤਹੱਈਆ ਕਰਦਾ, ਮੈਂ ਅਹਿਦ ਕਰਦਾ, ਮੈਂ ਸਹੁੰ ਚੁੱਕਦਾ ਕਿ ਅੱਜ ਤੋਂ ਬਾਅਦ ਮੇਰਾ ਜਿਹੜਾ ਹਲਕਾ ਉਹ ਨਸ਼ਾ ਮੁਕਤ ਹੋਊਗਾ ਤੇ ਮੈਂ ਕਰਕੇ ਦਿਖਾਵਾਂਗਾ? ਕਿਸੇ ਨੇ ਨਹੀਂ ਕਿਹਾ। ਜਦੋਂ ਤੁਸੀਂ ਇੱਦਾਂ ਦਾ ਇੱਕ ਹਲਕਾ ਵੀ ਜਿਹੜਾ ਤੁਸੀਂ ਘੋਸ਼ਿਤ ਨਹੀਂ ਕਰ ਸਕਦੇ ਕਿ ਜਿੱਥੇ ਕੋਈ FIR ਨਾ ਹੋਵੇ, ਕੋਈ ਉਸ ਇਲਾਕੇ ਦੇ ਵਿੱਚ ਨਾ ਨਸ਼ਾ ਵੇਚਦਾ ਹੋਵੇ, ਨਾ ਖਾਂਦਾ ਹੋਵੇ, ਤੇ ਹੁਣ ਤਾਂ ਉਲਟਾ ਜਿਹੜਾ ਨਸ਼ਾ ਵਾ ਉਹ ਆਸਾਨੀ ਨਾਲ ਮਿਲ ਰਿਹਾ। ਅੱਜ ਹਰਸਿਮਰਤ ਕੌਰ ਬਾਦਲ ਹੋਣਾਂ ਨੇ ਟਵੀਟ ਕੀਤਾ ਕਿ ਇੱਕ ਆਟੋ ਤੇ ਆਂਦਾ ਬੰਦਾ, ਉਹ ਪੈਸੇ ਕੱਢ ਕੇ ਦਿੰਦਾ, ਇੱਕ ਵੈਸੇ ਖੜ੍ਹਾ ਹੁੰਦਾ, ਉਹ ਕੋਈ ਘਸਾਉਂਦਾ ਬਲੇਡ ਜਿਹਾ ਬਹਾਨਿਆਂ ਜਿਹਾ ਕਰਦਾ, ਫਿਰ ਤੀਜੇ ਬੰਦੇ ਕੋਲ ਫੜ ਲੈਂਦਾ ਹੈਗਾ।
ਜੀ
ਸ਼ਰੇਆਮ ਬਾਜ਼ਾਰਾਂ ਦੇ ਵਿੱਚ ਨਸ਼ਾ ਵਿਕ ਰਿਹਾ ਹੈਗਾ ਨਾ, ਔਰ ਅੱਗੇ ਚੁਟਕੀਆਂ ਦੇ ਹਿਸਾਬ ਨਾਲ ਵਿਕ ਰਿਹਾ ਹੈਗਾ ਔਰ 5 ਮਿੰਟਾਂ ਦੇ ਵਿੱਚ ਡਿਲੀਵਰੀ ਹੋ ਰਹੀ ਆ। ਉਸ ਚੀਜ਼ ਨੂੰ ਨਕੇਲ ਪਾਉਣ ਵਾਸਤੇ ਇਹਨਾਂ ਨੂੰ ਬੜਾ ਕੰਮ ਕਰਨ ਦੀ ਜ਼ਰੂਰਤ ਹੈਗੀ ਆ ਤੇ ਕਿਸੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ ਹੈਗਾ। ਜੇ ਇਹਨਾਂ ਨੇ ਨਸ਼ਾ ਰੋਕਣ 'ਚ 10% ਵੀ ਲੋਕ ਜਿਹੜਾ ਵਾ ਕੰਮ ਕਰ ਗਏ ਨਾ, ਫਿਰ ਪੰਜਾਬ ਦੀਆਂ ਮਾਵਾਂ ਨੂੰ 1000 ਰੁਪਈਆ ਨਹੀਂ ਚਾਹੀਦਾ ਹੈਗਾ ਨਾ। ਉਹਨਾਂ ਨੂੰ ਤਾਂ ਇਸ ਟਾਈਮ ਸਭ ਤੋਂ ਵੱਡੀ ਜਿਹੜੀ ਫਿਕਰ ਆ ਉਹ ਆਪਣੇ ਪੁੱਤ ਬਚਾਉਣ ਦੀ ਆ। ਉਹ ਜਿਹੜਾ ਥਾਣੇਦਾਰ ਦਾ ਪੁੱਤ ਮਰ ਗਿਆ, ਜਿਹੜਾ ਮੁੱਕਰ ਗਿਆ, ਉਸ ਥਾਣੇਦਾਰ ਦੀ ਜਿਹੜਾ ਹੁੰਦੇ ਘੱਟੋ ਘੱਟ 1.5 ਲੱਖ ਰੁਪਏ ਤਨਖਾਹ ਹੁੰਦੀ ਆ, ਕਿਉਂਕਿ ਪੁਰਾਣਾ ਵਾ ਉਹ ਐਸਆਈ ਹੈ ਨਾ, ਤੇ ਉਹਨੇ 1000 ਰੁਪਈਆ ਲੈ ਕੇ ਵੀ ਕਰਨਾ। ਜੇ ਮੰਨ ਲਾ ਆਪਾਂ ਕਹਿੰਦੇ ਉਹਦੀ ਘਰ ਵਾਲੀ ਨੂੰ 1000 ਰੁਪਈਆ, ਜਦ ਪੁੱਤ ਹੀ ਨਾ ਰਿਹਾ ਹੈਗਾ। ਇਸ ਕਰਕੇ ਪੰਜਾਬ ਦੀਆਂ ਮਾਵਾਂ ਨੂੰ ਚਾਹੀਦਾ ਹੈਗਾ ਕਿ ਇਹ ਨਸ਼ੇ ਤੋਂ ਬਚਾ ਲਓ ਆਪਣੇ ਪੁੱਤਾਂ ਨੂੰ ਨਾ। ਨਹੀਂ ਤੇ ਪੁਲਿਸ ਵਾਲਿਆਂ ਦੇ ਕੀ ਕੰਮ ਆ, ਉਹਨਾਂ ਟਾਰਗੇਟ ਦੇਣੇ ਹੈਗੇ ਨੇ ਵੀ ਅੱਜ ਇਸ ਮਹੀਨੇ ਇੰਨੇ FIR ਦਰਜ ਕਰਨੇ ਨੇ, ਅਸੀਂ ਇੰਨੇ ਬੰਦੇ ਫੜਨੇ ਨੇ। ਉਹਨਾਂ ਨੇ ਟਾਰਗੇਟ ਪੂਰੇ ਕਰੀ ਜਾਣੇ ਤੇ ਪੁੱਤ ਤੁਹਾਡੇ ਜੇਲ੍ਹਾਂ ਤੋਂ ਬਾਹਰ ਵੀ ਜ਼ਿੰਦਗੀ ਮੌਤ ਦੇ ਨਾਲ ਲੜ ਰਹੇ ਆ ਤੇ ਜੇਲ੍ਹਾਂ ਦੇ ਅੰਦਰ ਵੀ ਜਾਣਗੇ। ਪਰ ਸਰਕਾਰ ਦੇ ਉਪਰਾਲੇ ਜਿਹੜੇ ਨੇ ਉਹ ਚੰਗੀ ਨੀਅਤ ਦੇ ਨਾਲ ਹੋਣੇ ਚਾਹੀਦੇ। ਚੰਗੀ ਗੱਲ ਹੈ ਕਿ ਜੇ ਇਸ ਰੈਲੀ ਦਾ ਪੰਜਾਬ ਦੇ ਲੋਕਾਂ ਤੇ ਅਸਰ ਪੈ ਜੇ ਤੇ ਮਾਵਾਂ ਤੇ ਅਸਰ ਪੈ ਜੇ, ਜਵਾਨੀ ਤੇ ਅਸਰ ਪੈ ਜੇ ਹੈਗੇ ਨਾ, ਉਹ ਸਭ ਤੋਂ ਵੱਡੀ ਗੱਲ। ਔਰ ਪੰਜਾਬ ਦੇ ਲੋਕਾਂ ਨੂੰ ਵੀ ਸਮਝਣਾ ਚਾਹੀਦਾ ਕਿ ਸਾਰਿਆਂ ਨੂੰ ਸਰਕਾਰੀ ਨੌਕਰੀ ਵੀ ਨਹੀਂ ਦਿੱਤੀ ਜਾ ਸਕਦੀ। ਠੀਕ ਹੈ, ਜਿਹਨਾਂ ਕਿਹਾ ਕਿ ਅਸੀਂ 60,000 ਬੰਦਿਆਂ ਨੂੰ ਨੌਕਰੀ ਦੇ ਦਿੱਤੀ ਹੈਗੀ, ਚੰਗੀ ਗੱਲ ਆ, ਪਰ ਲੋਕਾਂ ਨੂੰ ਮੰਨ ਲੈਣਾ ਚਾਹੀਦਾ ਕਿ ਸਾਰੇ ਪੰਜਾਬ ਨੂੰ ਵੀ ਨੌਕਰੀ ਨਹੀਂ ਦਿੱਤੀ ਜਾਂਦੀ। ਲੋਕਾਂ ਨੂੰ ਹੁਨਰਮੰਦ ਬਣਾਉਣਾ ਚਾਹੀਦਾ ਹੈਗਾ ਤੇ ਲੋਕਾਂ ਨੂੰ ਆਪਣੇ ਕੰਮ ਕਰਨੇ ਚਾਹੀਦੇ, ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ। ਤੇ ਜੇ ਲੋਕਾਂ ਨੇ ਪੁਲਿਸ ਦਾ ਸਾਥ, ਲੋਕ ਹੀ ਸਾਥ ਦੇਣ ਨੂੰ ਤਿਆਰ ਆ, ਜੇ ਪੁਲਿਸ ਨੇ ਸਾਥ ਗਲਤ ਤਰੀਕਾ ਵਰਤਿਆ, ਜੋ ਵਰਤੇ ਰਹੇ ਨੇ, ਗਲਤ ਤਰੀਕਾ ਅਪਣਾਇਆ ਪੁਲਿਸ ਨੇ, ਫਿਰ ਤਾਂ ਪੰਜਾਬ ਤੋਂ ਜਿਹੜਾ ਵਾ ਉਹ ਨਸ਼ਾ ਖਤਮ ਨਹੀਂ ਹੋ ਸਕਦਾ ਹੈਗਾ, ਚਾਹੇ ਹਰ ਮਹੀਨੇ ਹਰ ਹਫਤੇ ਰੈਲੀਆਂ ਕਰ ਲਿਆ ਕਰਨ।